ਐਸਜੀਪੀਸੀ ਦੀ ਸਿੱਖ ਮਰਿਆਦਾ ਦੇ ਉੱਪਰ ਅੱਜਕੱਲ ਇੱਕ ਵੱਡਾ ਖੁਲਾਸਾ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਮਨਦੀਪ Singh ਮੰਨਾ ਨੇ ਕੀਤਾ ਹੈ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਧਾਰਮਿਕ ਸਥਾਨਾਂ ਦੇ ਉੱਪਰ ਐਸਜੀਪੀਸੀ ਸੰਸਥਾਨ ਦੇ ਵਿੱਚ ਹੋ ਰਹੀ ਮਾਸ ਦੀ ਵਿਕਰੀ ਦੇ ਉੱਪਰ ਵੱਡਾ ਖੁਲਾਸਾ ਕੀਤਾ ਹੈ। ਦਰਅਸਲ ਖਬਰ ਤੋਂ ਪਹਿਲਾਂ Singh ਸਹਿਬਾਨਾਂ ਦੀ ਹੋਈ ਬੈਠਕ ਦਾ ਉਹ ਬਿਆਨ ਜ਼ਰੂਰ ਸੁਣ ਲੈਣਾ ਚਾਹੀਦਾ ਹੈ, ਜਿਸ ਨੂੰ 27 ਜੁਲਾਈ ਨੂੰ Singh ਸਹਿਬਾਨਾਂ ਦੀ ਬੈਠਕ ਦੇ ਵਿੱਚ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਚਲਾਈ ਜਾ ਰਹੀ ਗੁਰੂ ਰਾਮਦਾਸ ਯੂਨੀਵਰਸਿਟੀ ਦੇ ਅੱਗੇ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਲਗਾਉਣ ਦੇ ਹੁਕਮ ਦਿੱਤੇ ਸਨ। ਦੂਜੇ ਪਾਸੇ ਨਾਲ ਹੀ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਹੋ ਰਹੇ ਵਪਾਰੀਕਰਨ ਦਾ ਵਿਰੋਧ ਕੀਤਾ ਸੀ। ਪਰ ਹੁਣ ਇੱਕ ਨਵਾਂ ਖੁਲਾਸਾ, ਜਿਸ ਦੇ ਵਿੱਚ ਇੱਕ ਐਸਜੀਪੀਸੀ ਦੇ ਅਧੀਨ ਚੱਲ ਰਹੀ ਸ੍ਰੀ ਗੁਰੂ ਰਾਮਦਾਸ Institute of Science and Research ਦੇ ਅੰਦਰ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਦੀਵਾਰ ਤੇ ਅਤੇ ਇਸ ਸੰਸਥਾਨ ਦੇ ਅੰਦਰ ਚੱਲ ਰਹੇ ਰੈਸਤਰਾਂ ਦਾ ਹੈ, ਜਿਸ ਦੇ ਵਿੱਚ ਕਿ ਮਾਸ ਦੀ ਵਿਕਰੀ ਕੀਤੀ ਜਾਂਦੀ ਹੈ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਜਿਸ ਜਗ੍ਹਾ ਤੇ ਇਹ ਖੋਲ੍ਹਿਆ ਗਿਆ ਹੈ, ਉਹ ਜਗ੍ਹਾ ਐਸਜੀਪੀਸੀ ਦੇ ਸੰਸਥਾਨ ਦੇ ਅੰਦਰ ਹੈ ਅਤੇ ਨਾਲ ਹੀ ਇਸ ਵਿੱਚ ਇਸ ਹੋਟਲ ਦਾ ਕਿਰਾਇਆ ਐਸਜੀਪੀਸੀ ਨੂੰ ਆਉਂਦਾ ਹੈ ਅਤੇ ਜੋ ਮਾਸ ਵੇਚ ਕੇ ਇਸ ਦਾ ਕਿਰਾਇਆ ਹਾਸਲ ਕੀਤਾ ਜਾਂਦਾ ਹੈ। ਦੂਜੇ ਪਾਸੇ ਜੇਕਰ ਸੂਤਰਾਂ ਦੀ ਮੰਨੀਏ ਤਾਂ ਇਹ ਰੈਸਤਰਾਂ ਇੱਕ ਐਸਜੀਪੀਸੀ ਦੇ ਵਿੱਚ ਤਾਇਨਾਤ ਇੱਕ ਵੱਡੇ ਅਹੁਦੇ ਤੇ ਸ਼ਖਸ ਚਲਾ ਰਿਹਾ ਹੈ। ਇਸ ਵਿਚਾਲੇ ਮੰਨਾ ਨੇ ਇਸ ਰੈਸਤਰਾਂ ਦੇ ਅੰਦਰ ਇੱਕ ਵੀਡੀਓ ਵੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿ ਇਸ ਦੇ ਅੰਦਰ ਮਾਸ ਦੇ ਵੇਚਣ ਅਤੇ ਉਸ ਦੇ ਖਾਣੇ ਦਾ ਵੀਡੀਓ ਹੈ। ਇਸ ਵੀਡੀਓ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਦੇ ਅੰਦਰ ਦੇ ਹੋਸਟਲ ਦੇ ਵਿੱਚ ਮਾਸ ਖਾਇਆ ਜਾ ਰਿਹਾ ਹੈ। ਦੂਜੇ ਪਾਸੇ ਇਸ ਵਿੱਚ ਮੰਨਾ ਨੇ ਕਿਹਾ ਕਿ ਜੇਕਰ ਕਿਸੇ ਵੀ ਫਿਸ਼ ਮਾਮਲੇ ਨੂੰ ਲੈ ਕੇ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਲਗਾਈ ਜਾਂਦੀ ਹੈ ਤਾਂ ਉਸ ਨੂੰ ਈਮੇਲ ਦੇ ਜ਼ਰੀਏ ਮਾਫੀ ਦੇ ਦਿੱਤੀ ਜਾਂਦੀ ਹੈ। ਮੰਨਾ ਨੇ ਕਿਹਾ ਕਿ ਜੋ ਐਸਜੀਪੀਸੀ ਆਪਣੀ ਦੁਕਾਨਦਾਰੀ ਚਲਾ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ।
ਗੁਟਕਾ ਸਾਹਿਬ ਦੇ ਬਾਹਰ ਆਪਣੀ ਕੰਪਨੀ ਦੀ ਮਸ਼ਹੂਰੀ ਲਈ ਇਸ਼ਤਿਹਾਰਬਾਜ਼ੀ ਕਰਦੀਆਂ ਹਨ, ਜੋ ਕਦਾਚਿਤ ਵੀ ਉਚਿਤ ਨਹੀਂ ਹੈ। ਗੁਰੂ ਸਾਹਿਬਾਨ ਦੇ ਸਰੂਪ ਜਾਂ ਗੁਰਦੁਆਰਾ ਸਾਹਿਬਾਨਾਂ ਦੇ ਸਰੂਪ ਆਪਣੇ ਕਾਰੋਬਾਰੀ ਅਦਾਰਿਆਂ ਦੇ ਵਿੱਚ ਕਿਸੇ ਨੂੰ ਵੀ ਵਰਤਣ ਦੀ ਇਜਾਜ਼ਤ ਨਹੀਂ ਹੈ। ਔਰ ਮੀਡੀਆ ਵਾਲੇ ਵੀਰਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿੱਥੇ ਕਿਤੇ ਵੀ ਗੁਰੂ ਸਾਹਿਬਾਨ ਦਾ ਨਾਮ ਆਵੇ, ਉੱਥੇ ਪੂਰਨ ਤੌਰ ਤੇ ਸਤਿਕਾਰ ਦੇ ਨਾਲ ਨਾਮ ਲਿਆ ਜਾਵੇ। ਜਿਵੇਂ ਪਿਛਲੇ ਦਿਨੀਂ ਰਾਮਦਾਸ ਯੂਨੀਵਰਸਿਟੀ ਨਾਮ ਵਰਤਿਆ ਗਿਆ, ਜੋ ਕਿ ਬਿਲਕੁਲ ਯੋਗ ਨਹੀਂ ਹੈ। ਸ੍ਰੀ ਗੁਰੂ ਰਾਮਦਾਸ ਇਸ ਤਰ੍ਹਾਂ ਦੇ ਸ਼ਬਦ ਵਰਤੋਂ ਦੇ ਵਿੱਚ ਲਿਆਂਦੇ ਜਾਣ ਔਰ ਜਿੱਥੇ ਕਿਤੇ ਸਿੱਖ ਦਾ ਨਾਮ ਆਵੇ, ਉਹ ਸਿੱਖ ਦੇ ਨਾਮ ਦੇ ਨਾਲ ਵੀ Singh ਸ਼ਬਦ ਔਰ ਜੇ ਲੜਕੀ ਹੈ ਤਾਂ ਲੜਕੀ ਦੇ ਨਾਮ ਦੇ ਨਾਲ ਕੌਰ ਸ਼ਬਦ, ਜੋ ਖਾਸ ਕਰਕੇ ਅੰਮ੍ਰਿਤਧਾਰੀ ਨੇ, ਉਹਨਾਂ ਦੇ ਨਾਵਾਂ ਦੇ ਨਾਲ Singh ਤੇ ਕੌਰ ਸ਼ਬਦ ਜ਼ਰੂਰ ਲਗਾਏ ਜਾਣ।
ਅੱਜ ਤੋਂ ਹਫ਼ਤਾ ਕੁ ਪਹਿਲਾਂ ਇੱਕ ਖਬਰ ਲੱਗੀ ਸੀਗੀ ਕਿ Australia ਦਾ ਕੋਈ ਬੰਦਾ ਹੈ, ਉਹਨੇ ਆਪਣਾ ਕੋਈ ਫਿਸ਼ ਕਰੀ ਮਸਾਲਾ ਕੱਢਿਆ ਔਰ ਉਹਦੇ ਉੱਤੇ ਦਰਬਾਰ ਸਾਹਿਬ ਦੀ ਫੋਟੋ ਲਾ ਦਿੱਤੀ। ਔਰ Singh ਸਾਹਿਬ ਨੇ ਔਰ ਸ਼੍ਰੋਮਣੀ ਕਮੇਟੀ ਨੇ ਬੜਾ ਵੱਡਾ ਨੋਟਿਸ ਲਿਆ ਸੀਗਾ ਕਿ ਇਹਨੇ ਬਹੁਤ ਜਿਹੜਾ ਗਲਤ ਕੰਮ ਕੀਤਾ ਹੈ। ਉਸ ਤੋਂ ਬਾਅਦ ਉਹਨੂੰ ਨੋਟਿਸ ਕੀਤਾ ਗਿਆ। ਉਸ ਬੰਦੇ ਨੇ ਈਮੇਲ ਦੇ ਉੱਤੇ ਮਾਫੀ ਮੰਗ ਲਈ। ਸ਼੍ਰੋਮਣੀ ਕਮੇਟੀ ਨੂੰ ਪਹਿਲਾ ਮੁੱਦਾ ਹੈ ਕਿ ਇਹਨਾਂ ਐਡਵਰਟਾਈਜ਼ਮੈਂਟ ਏਜੰਸੀ ਬਣਾਇਆ ਹੋਇਆ ਕਿ ਪਹਿਲਾਂ ਅਗਲੇ ਨੂੰ ਨੋਟਿਸ ਕੱਢਦੇ ਨੇ, ਉਹ ਈਮੇਲ ਤੇ ਹੀ ਮਾਫੀ ਮੰਗ ਲੈਂਦਾ, ਉਹਦੀ ਐਡ ਹੋ ਜਾਂਦੀ ਹੈ। ਸੇਮ ਪ੍ਰੋਸੀਜਰ ਇਹ ਫਿਲਮਾਂ 'ਚ ਅਡਾਪਟ ਕਰਦੇ ਨੇ ਵੀ ਉਹਦੇ ਵਿੱਚ ਕੋਈ ਨਾ ਕੋਈ ਸੀਨ ਦੇ ਉੱਤੇ ਕਿੰਤੂ ਪਰੰਤੂ ਕਰਕੇ ਉਸ ਤੋਂ ਬਾਅਦ ਉਹਨੂੰ ਕਲੀਨ ਚਿੱਟ ਦੇ ਦਿੰਦੇ ਨੇ। ਇਹੀ ਉਹ ਲੋਕ ਚਾਹੁੰਦੇ ਨੇ। ਉਹਦੇ ਵਿੱਚ ਜਿਹੜਾ ਨੋਟਿਸ ਲਿਆ ਗਿਆ ਸੀ ਉਹ ਕਿ ਉਹਨੇ ਫਿਸ਼ ਕਰੀ ਮਸਾਲਾ ਇੱਕ ਬਣਾਇਆ, ਉਹਦੇ ਵਿੱਚ ਤੇ ਮੀਟ ਮਸਾਲਾ ਹੈ ਵੀ ਨਹੀਂ ਸੀ। ਅੱਜ ਮੈਂ ਸ਼੍ਰੋਮਣੀ ਕਮੇਟੀ ਦਾ ਇੱਕ ਸਕੈਂਡਲ ਕੱਢਿਆ ਹੈ। ਸ਼੍ਰੋਮਣੀ ਕਮੇਟੀ ਦਾ ਇੱਕ ਅਦਾਰਾ ਹੈ ਗੁਰੂ ਰਾਮਦਾਸ ਯੂਨੀਵਰਸਿਟੀ ਵੱਲਾ, ਉਹਦੇ ਬਾਹਰ ਇੱਕ ਰੈਸਟੋਰੈਂਟ ਹੈ ਉਸੇ ਕੰਪਲੈਕਸ ਦੇ ਵਿੱਚ, ਉਸੇ ਹੀ ਕੰਪਲੈਕਸ 'ਚ ਗੁਰਦੁਆਰਾ ਹੈ। ਉੱਥੇ ਮੀਟ ਵੀ ਮਿਲਦਾ ਹੈ, ਮੱਛੀ ਵੀ ਮਿਲਦੀ ਹੈ, ਚਿਕਨ ਵੀ ਮਿਲਦਾ ਹੈ ਔਰ ਸੂਰ ਤੱਕ ਦਾ ਮੀਟ ਜਿਹੜਾ ਉੱਥੇ ਸੇਲ ਕੀਤਾ ਜਾਂਦਾ, ਜਿਹਦਾ ਰੈਵਨਿਊ ਸ਼੍ਰੋਮਣੀ ਕਮੇਟੀ ਨੂੰ ਜਾਂਦਾ ਹੈ। ਉਹਦੇ ਨਾਲ ਨਾਲ ਅੰਦਰ ਜਿਹੜੇ ਹੋਸਟਲਰ ਨੇ, ਜਿਹੜੇ ਬੱਚੇ ਹੋਸਟਲ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਸ਼ੁੱਕਰਵਾਰ ਦੇ ਸ਼ੁੱਕਰਵਾਰ ਮੀਟ ਦਿੱਤਾ ਜਾਂਦਾ। ਇਹ ਸ਼੍ਰੋਮਣੀ ਕਮੇਟੀ ਦਾ ਅਦਾਰਾ ਕਰ ਰਿਹਾ। ਇਹਨਾਂ ਦੀ ਦੋਗਲੀ ਨੀਤੀ ਦੇ ਉੱਤੇ, ਮੈਂ ਨਹੀਂ ਕਹਿੰਦਾ ਮੀਟ ਨਹੀਂ ਖਾਂਦਾ, ਮੈਂ ਵੀ ਮੀਟ ਖਾਂਦਾ। ਗੱਲ ਇਹ ਹੈ ਕਿ ਦੋਗਲੀ ਨੀਤੀ ਕਿਉਂ ਹੈ? ਤੁਸੀਂ ਇੱਕ ਪਾਸੇ ਲੋਕਾਂ ਨੂੰ ਤੇ ਤੰਗ ਕਰਦੇ ਹੋ, ਆਪ ਤੁਸੀਂ ਸਾਰੇ ਇਹ ਕੰਮ ਕਰ ਰਹੇ ਹੋ ਔਰ ਉਹ ਡੋਨੇਟ ਕੀਤੀ ਜਗ੍ਹਾ ਹੈ ਸ਼੍ਰੋਮਣੀ ਕਮੇਟੀ ਸੰਸਥਾ ਨੂੰ। ਕੱਲ੍ਹ ਨੂੰ ਜੇ ਸਟੂਡੈਂਟ ਅੰਦਰ ਸਿਗਰਟ ਮੰਗਣਗੇ, ਆਪਾਂ ਉਹ ਵੀ ਦੇ ਦਾਂਗੇ, ਤਮਾਕੂ ਮੰਗਣਗੇ, ਉਹ ਵੀ ਦੇ ਦਾਂਗੇ। ਕੱਲ੍ਹ ਨੂੰ ਦਰਬਾਰ ਸਾਹਿਬ ਦੇ ਸ਼ਰਧਾਲੂ ਜੇ ਕਹਿਣਗੇ ਕਿ ਲੰਗਰ ਦੇ ਵਿੱਚ ਮੀਟ ਬਣਾ ਦਿਓ, ਸਾਨੂੰ ਇਹ ਫੈਸਿਲਿਟੀ ਚਾਹੀਦੀ ਹੈ, ਤੇ ਆਪਾਂ ਕੀ ਗੱਲ ਉਹਨਾਂ ਨੂੰ ਇਹ ਪ੍ਰੋਵਾਈਡ ਕਰ ਦਾਂਗੇ। ਮੈਂ ਇਸ ਕਰਕੇ ਇਹਨਾਂ ਦੀ ਜਿਹੜੀ ਪੋਲ ਖੋਲ੍ਹੀ ਹੈ, ਇਹਨਾਂ ਦਾ ਸਕੈਂਡਲ ਕੱਢਿਆ ਔਰ ਮੈਂ Singh ਸਾਹਿਬ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਇਹ ਕਹਿਣਾ ਚਾਹੁੰਦਾ ਕਿ अपनी तो इबादत का अंदाज़ ही निराला है, एक हाथ में माला और एक हाथ में प्याला है। ਇਹ ਦੋਗਲੀ ਨੀਤੀ ਛੱਡਣ ਔਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰਨ ਔਰ ਇਹ ਸ਼੍ਰੋਮਣੀ ਕਮੇਟੀ ਨੂੰ ਆਪਣੀ ਦੁਕਾਨਦਾਰੀ ਨਾ ਬਣਾਉਣ।
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਰਸ਼ ਪੁੰਜ ਦੀ ਰਿਪੋਰਟ, Jagat Sewak Web TV।
Audio Jungle.